ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਲੈ ਕੇ ਆਏ ਜੀ ਕੜ੍ਹੀ ਦੀ ਰੈਸਪੀ, ਤੇ ਆਪਾਂ ਬਿਲਕੁਲ ਸਿੰਪਲ ਤਰੀਕੇ ਨਾਲ ਕੜ੍ਹੀ ਤੁਹਾਨੂੰ ਬਣਾ ਕੇ ਦਿਖਾਵਾਂਗੇ ਤੇ ਸਿੰਪਲ ਕੜ੍ਹੀ ਬਣਾਵਾਂਗੇ ਆਪਾਂ ਬਿਨਾਂ ਪਕੌੜਿਆਂ ਤੋਂ। ਤੇ ਇਹ ਬਹੁਤ ਹੀ ਵਧੀਆ ਇਹ ਬਣਦੀ ਹੈ ਜੀ, ਸਵਾਦਿਸ਼ਟ ਇਹ ਕੜ੍ਹੀ। ਤੇ ਜੇਕਰ ਇਸ ਤਰੀਕੇ ਨਾਲ ਤੁਸੀਂ ਬਣਾਓਗੇ ਮੇਰੇ ਤਰੀਕੇ ਨਾਲ ਤਾਂ ਬਹੁਤ ਵਧੀਆ ਬਣ ਕੇ ਕੜ੍ਹੀ ਤਿਆਰ ਹੋ ਜੂਗੀ ਜੀ। ਤੇ ਚਲੋ ਜੀ, ਆਪਾਂ ਕਰਨ ਲੱਗੇ ਰੈਸਪੀ ਸ਼ੁਰੂ ਕੜ੍ਹੀ ਦੀ। ਤੇ ਕੜ੍ਹੀ ਲਈ ਆਪਾਂ ਨੇ ਇਹ ਬੇਸਣ ਸਾੜ ਲਿਆ ਇੱਕ ਕੌਲੀ, ਤੇ ਇੱਧਰ ਆਪਾਂ ਨੇ ਪਿਆਜ਼ ਲੈ ਲਏ ਦੋ ਛਿੱਲ ਕੇ, ਦੋ ਟਮਾਟਰ ਤੇ ਹਰੀਆਂ ਮਿਰਚਾਂ, ਤੇ ਇਹ ਆਪਾਂ ਨੇ ਲੈਤੀ ਲੱਸੀ। ਤੇ ਹੁਣ ਆਪਾਂ ਇਹ ਜਿਹੜਾ ਬੇਸਣ ਆ ਇਹਦੇ ਵਿੱਚ ਲੱਸੀ ਦੇ ਵਿੱਚ ਘੋਲ ਲਾਂਗੇ। ਤੇ ਅੱਜ ਆਪਾਂ ਸਿੰਪਲ ਤਰੀਕੇ ਨਾਲ ਕੜ੍ਹੀ ਬਣਾ ਕੇ ਦਿਖਾਵਾਂਗੇ ਜੀ। ਜਿਵੇਂ ਕਈ ਭੈਣ ਭਰਾਵਾਂ ਨੂੰ ਨਹੀਂ ਪਸੰਦ ਹੁੰਦੀ ਪਕੌੜਿਆਂ ਵਾਲੀ ਕੜ੍ਹੀ, ਤੇ ਉਹ ਤੇ ਟਾਈਮ ਵੀ ਜ਼ਿਆਦਾ ਲੱਗਦਾ ਜੀ। ਤੇ ਇਹ ਸਿੰਪਲ ਕੜ੍ਹੀ ਆਪਾਂ ਝਟਪਟ ਬਣ ਕੇ ਆਪਣੀ ਤਿਆਰ ਹੋ ਜਾਂਦੀ ਹੈ, ਤੇ ਨਾਲੇ ਸਾਰਿਆਂ ਨੂੰ ਇਹ ਪਸੰਦ ਆਉਣ ਵਾਲੀ ਕੜ੍ਹੀ ਹੈਗੀ ਰੈਸਪੀ। ਤੇ ਚਲੋ ਜੀ, ਆਪਾਂ ਹੁਣ ਕੜ੍ਹੀ ਤਿਆਰ ਕਰਦੇ ਹਾਂ ਜੀ। ਤੇ ਸਭ ਤੋਂ ਪਹਿਲਾਂ ਜੀ ਆਪਾਂ ਇਹ ਬੇਸਨ ਐਡ ਕਰ ਲਾਂਗੇ ਇਹਦੇ ਵਿੱਚ ਲੱਸੀ ਦੇ। ਤੇ ਤੁਸੀਂ ਦਹੀਂ ਦੇ ਵਿੱਚ ਵੀ ਬਣਾ ਸਕਦੇ ਇਹਨੂੰ, ਤੇ ਆਪਾਂ ਲੱਸੀ ਦੇ ਨਾਲ ਬਣਾ ਰਹੇ ਹਾਂ ਇਹਨੂੰ। ਪਹਿਲਾਂ ਆਪਾਂ ਬੇਸਣ ਨੂੰ ਚੰਗੀ ਤਰ੍ਹਾਂ ਘੋਲ ਲਾਂਗੇ ਜੀ ਇਸ ਤਰੀਕੇ ਨਾਲ। ਤੇ ਲਓ ਜੀ, ਹੁਣ ਆਪਣਾ ਬੇਸਣ ਚੰਗੀ ਤਰ੍ਹਾਂ ਘੁਲ ਗਿਆ ਏ। ਤੇ ਹੁਣ ਆਪਾਂ ਇੱਧਰ ਲੈ ਲਿਆ ਇੱਕ ਕੁੱਕਰ ਦੇ ਵਿੱਚ ਬਣਾਵਾਂਗੇ ਆਪਾਂ। ਆਪਾਂ ਕੁੱਕਰ ਦੇ ਵਿੱਚ ਤਾਂ ਬਣਾ ਰਹੇ ਆ, ਖੁੱਲ੍ਹਾ ਬਰਤਨ ਹੈਗਾ, ਤੇ ਕੜ੍ਹੀ ਹਮੇਸ਼ਾ ਖੁੱਲ੍ਹੇ ਬਰਤਨ ਦੇ ਵਿੱਚ ਹੀ ਬਣਾਉਣੀ ਚਾਹੀਦੀ ਹੈ ਜੀ। ਤੇ ਆਪਣੇ ਕੋਲੇ ਹੋਰ ਕੋਈ ਹੈ ਨਹੀਂ ਸੀਗਾ ਬਰਤਨ ਜ਼ਿਆਦਾ ਵੱਡਾ, ਕੜਾਹੀ ਵਗੈਰਾ, ਤੇ ਆਪਾਂ ਇਸ ਕਰਕੇ ਇਹਦੇ ਵਿੱਚ ਬਣਾ ਰਹੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਇੱਥੇ ਤੇਲ ਪਾ ਲਾਂਗੇ ਜੀ। ਇੱਕ ਕੜਛੀ ਆਪਾਂ ਤੇਲ ਦੀ ਪਾਈ ਹੈ ਜੀ ਇਹਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਥੋੜ੍ਹੀ ਜਿਹੀ ਹਿੰਗ। ਆਪਾਂ ਪਾਵਾਂਗੇ ਜੀ ਇਹਦੇ ਵਿੱਚ ਮੇਥੇ। ਤੇ ਮੇਥਿਆਂ ਨੂੰ ਆਪਾਂ ਜ਼ਿਆਦਾ ਨਹੀਂ ਭੁੰਨਣਾ ਹੈਗਾ ਜੀ। ਤੇ ਹੁਣ ਆਪਾਂ ਇਹ ਜਿਹੜੀਆਂ ਮਿਰਚਾਂ ਇਹਨਾਂ ਦੇ ਵਿੱਚ ਇੱਕ ਇੱਕ ਕੱਟ ਇਸ ਤਰੀਕੇ ਨਾਲ ਲਗਾ ਲਿਆ, ਤੇ ਆਪਾਂ ਬਰੀਕ ਨਹੀਂ ਕੱਟੀਆਂ ਹੈਗੀਆਂ। ਤੇ ਹੁਣ ਆਪਾਂ ਇਹ ਮਿਰਚਾਂ ਇਹਦੇ ਵਿੱਚ ਐਡ ਕਰ ਦਾਂਗੇ ਜੀ। ਨਾਲ ਹੀ ਆਪਾਂ ਪਿਆਜ਼ ਪਾ ਦਾਂਗੇ ਜੀ ਇੱਥੇ।
ਤੇ ਪਿਆਜ਼ਾਂ ਨੂੰ ਇੱਥੇ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ ਜੀ ਥੋੜਾ ਜਿਹਾ। ਤੇ ਹੁਣ ਆਪਾਂ ਇਹਦੇ ਵਿੱਚ ਨਮਕ ਮਿਰਚ ਐਡ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ ਹਲਦੀ। ਤੇ ਹਲਦੀ ਨੂੰ ਆਪਾਂ ਮਿਕਸ ਕਰ ਲਾਂਗੇ। ਤੇ ਹੁਣ ਆਪਾਂ ਪਾ ਲਾਂਗੇ ਨਮਕ। ਨਮਕ ਮਿਰਚ ਜੀ ਤੁਸੀਂ ਆਪਦੇ ਟੇਸਟ ਦੇ ਅਨੁਸਾਰ ਪਾ ਸਕਦੇ ਆਂਗੇ, ਜੇ ਵੱਧ ਘੱਟ ਖਾਂਦੇ ਜਿੰਨਾ ਉਹਨਾਂ। ਤੇ ਲਾਲ ਮਿਰਚ ਆਪਾਂ ਬਿਲਕੁਲ ਘੱਟ ਪਾਵਾਂਗੇ ਜੀ, ਲਾਲ ਮਿਰਚ ਦਾ ਪਾਊਡਰ, ਕਿਉਂਕਿ ਆਪਾਂ ਹਰੀ ਮਿਰਚ ਪਾਈ ਹੈਗੀ। ਤੇ ਹੁਣ ਆਪਾਂ ਮਿਕਸ ਕਰ ਲਾਂਗੇ। ਤੇ ਮਸਾਲੇ ਆਪਣੇ ਥੋੜੇ ਜਿਹੇ ਭੁੱਜ ਗਏ ਜੀ। ਤੇ ਹੁਣ ਆਪਾਂ ਬਰੀਕ ਟਮਾਟਰ ਕੱਟ ਲਿਆ ਇਸ ਤਰੀਕੇ ਨਾਲ, ਤੇ ਟਮਾਟਰ ਪਾ ਦਾਂਗੇ। ਟਮਾਟਰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਆਪਾਂ ਇਹਨੂੰ ਦੋ ਤੋਂ ਤਿੰਨ ਮਿੰਟ ਜੀ ਢੱਕ ਕੇ ਪਕਾਵਾਂਗੇ ਇਸੇ ਤਰ੍ਹਾਂ ਹੀ। ਤੇ ਲਓ ਜੀ, ਹੁਣ ਆਪਣੇ ਪਿਆਜ਼ ਭੁੱਜ ਗਏ ਚੰਗੀ ਤਰ੍ਹਾਂ ਤੇ ਟਮਾਟਰ ਵੀ, ਮਸਾਲਾ ਆਪਣਾ ਚੰਗੀ ਤਰ੍ਹਾਂ ਪੱਕ ਗਿਆ ਹੈ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਪਾਣੀ ਇੱਕ ਗਲਾਸ। ਤੇ ਹੁਣ ਆਪਾਂ ਨਾਲ ਦੀ ਨਾਲ ਹੀ ਇਹਦੇ ਵਿੱਚ ਜਿਹੜਾ ਆਪਾਂ ਕੜ੍ਹੀ ਦਾ ਬੈਟਰ ਤਿਆਰ ਕਰਿਆ ਬੇਸਣ ਘੋਲ ਕੇ, ਤੇ ਉਹ ਪਾ ਦਾਂਗੇ ਜੀ ਇਹਦੇ ਵਿੱਚ ਇਸ ਤਰੀਕੇ ਨਾਲ। ਤੇ ਹੁਣ ਆਪਾਂ ਥੋੜਾ ਜਿਹਾ ਪਾਣੀ ਹੋਰ ਐਡ ਕਰਾਂਗੇ ਜੀ, ਕਿਉਂਕਿ ਜ਼ਿਆਦਾ ਗਾੜੀ ਜੀ ਕੜ੍ਹੀ ਵੀ ਚੰਗੀ ਨਹੀਂ ਲੱਗਦੀ ਹੈਗੀ। ਤੇ ਇਸ ਤਰੀਕੇ ਨਾਲ ਆਪਾਂ ਪਕਾਵਾਂਗੇ। ਹੁਣ ਆਪਾਂ ਇਹਨੂੰ ਘੱਟ ਗੈਸ ਤੇ ਪਹਿਲਾਂ ਇੱਕ ਉਬਾਲਾ ਦਵਾ ਲਾਂਗੇ ਆਪਾਂ ਵੱਧ ਗੈਸ ਤੇ। ਤੇ ਉਬਾਲਾ ਆਉਣ ਤੱਕ ਜੀ ਆਪਾਂ ਇਹਦੇ ਵਿੱਚ ਕੜਛੀ ਇਸੇ ਤਰ੍ਹਾਂ ਹੀ ਹਿਲਾਉਂਦੇ ਰਵਾਂਗੇ, ਤਾਂ ਕਿ ਬੇਸਣ ਹੇਠਾਂ ਨਾ ਚਿਪਕੇ ਇਹਦੇ ਵਿੱਚ। ਤੇ ਲਓ ਜੀ, ਹੁਣ ਪਹਿਲਾ ਉਬਾਲਾ ਆ ਗਿਆ ਕੜ੍ਹੀ ਨੂੰ। ਤੇ ਹੁਣ ਆਪਾਂ ਗੈਸ ਘੱਟ ਤੇ ਕਰ ਦਾਂਗੇ ਤੇ ਕੜਛੀ ਆਪਾਂ ਵਿੱਚੋਂ ਇਹਦੇ ਕੱਢ ਦਾਂਗੇ ਜੀ। ਤੇ ਘੱਟ ਤੇ ਕਰਕੇ ਹੁਣ ਆਪਾਂ ਪਕਾਵਾਂਗੇ ਕੜ੍ਹੀ ਨੂੰ। ਤੇ ਕੜ੍ਹੀ ਆਪਣੀ ਕਾਫੀ ਹੱਦ ਤੱਕ ਪੱਕ ਚੁੱਕੀ ਹੈ ਜੀ, ਇਹ ਵੇਖੋ। ਤੇ ਥੋੜੀ ਜਿਹੀ ਆਪਾਂ ਹੋਰ ਪਕਾਵਾਂਗੇ ਇਹ, ਹਜੇ ਕੜ ਚੁੱਕੀ ਹੈ ਕੜ੍ਹੀ ਕਾਫੀ ਟਾਈਮ।
ਲਓ ਜੀ, ਹੁਣ ਆਪਣੀ ਕੜ੍ਹੀ ਬਣ ਕੇ ਤਿਆਰ ਹੋ ਗਈ, ਕੜ ਕੜ ਕੇ ਐਨ ਤਿਆਰ ਹੋ ਗਈ ਜੀ, ਬਹੁਤ ਵਧੀਆ। ਤੇ ਇਦੋਂ ਜ਼ਿਆਦਾ ਆਪਾਂ ਇਹਨੂੰ ਹੁਣ ਨਹੀਂ ਪਕਾਵਾਂਗੇ ਜੀ, ਕਿਉਂਕਿ ਇਹ ਜ਼ਿਆਦਾ ਗਾੜੀ ਹੋ ਜੂਗੀ। ਤੇ ਹੁਣ ਜੇਕਰ ਤੁਹਾਡੇ ਕੋਲ ਹਰਾ ਧਨੀਆ ਹੈਗਾ ਤਾਂ ਤੁਸੀਂ ਹਰਾ ਪਾ ਸਕਦੇ ਧਨੀਆ, ਤੇ ਮੇਰੇ ਕੋਲ ਇਹ ਸੁਕਾਇਆ ਹੋਇਆ ਧਨੀਆ ਸੀਗਾ ਘਰੇ ਪਹਿਲਾਂ ਦਾ, ਤੇ ਮੈਂ ਉਹ ਪਾ ਦੂੰਗੀ ਇਹਦੇ ਵਿੱਚ ਬਰੀਕ ਬਰੀਕ। ਤੇ ਕੜ੍ਹੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ ਜੀ। ਤੇ ਇਹ ਆਪਾਂ ਕੱਢ ਲਈ ਬਰਤਨ ਦੇ ਵਿੱਚ ਕੜ੍ਹੀ, ਤੇ ਦੇਖੋ ਕਿੰਨੀ ਵਧੀਆ ਇਹ ਬਣੀ ਹੋਈ ਹੈਗੀ। ਤੇ ਤੁਸੀਂ ਵੀ ਇਸ ਤਰੀਕੇ ਨਾਲ ਇੱਕ ਵਾਰ ਕੜ੍ਹੀ ਜ਼ਰੂਰ ਬਣਾ ਕੇ ਵੇਖਣਾ ਜੀ, ਸਿੰਪਲ ਕੜ੍ਹੀ, ਤੇ ਬਹੁਤ ਵਧੀਆ ਤਰੀਕਾ ਜੀ। ਤੇ ਉਮੀਦ ਹੈ ਕਿ ਤੁਹਾਨੂੰ ਅੱਜ ਦੀ ਵੀਡੀਓ ਇਹ ਪਸੰਦ ਆਈ ਹੋਊਗੀ ਜੀ। ਤੇ ਜੇਕਰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਜੀ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਜੀ।